ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਸੰਬੋਧਨ ਕਰਦਿਆਂ ਉਨ੍ਹਾਂ ਕਿਹਾ ਕਿ ਇਹ ਪ੍ਰੋਜੈਕਟ ਕਾਫੀ ਦੇਰ ਤੋਂ ਨਿਰਮਾਣधीन ਸੀ ਇਹ ਮਾਝਾ ਇਲਾਕੇ ਲਈ ਲਾਈਫਲਾਈਨ ਸਾਬਿਤ ਹੋਵੇਗਾ ਅਤੇ ਇਸ ਨਾਲ ਲੱਖਾਂ ਲੋਕਾਂ ਨੂੰ ਵੱਡਾ ਫਾਇਦਾ ਹੋਵੇਗਾ ਇਸ ਨਾਲ ਜਿੱਥੇ ਬਿਜਲੀ ਬਣੇਗੀ ਨਾਲ ਨਾਲ ਸਿੰਚਾਈ ਦੀਆਂ ਸਹੂਲਤਾਂ ਵੀ ਵਧਣਗੀਆਂ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੇਗਾ ਅੱਜ ਬਹੁਤ ਹੀ ਪਵਿੱਤਰ ਦਿਨ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਪ ਬਹੁਤ-ਬਹੁਤ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈਆਂ ਵੀ ਦਿਨੇ ਆ। ਮਾਨਵਤਾ ਦਾ ਮਨੁੱਖਤਾ ਦਾ ਸਰਵਦਾ ਭਲਾ ਮੰਗਣ ਵਾਲੀ ਬਾਣੀ ਉਚਰਨ ਵਾਲੇ ਬਾਣੀ ਦੇ ਰਚੇਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਪ ਵਾਲੇ ਦਿਨ ਅੱਜ ਸ਼ਾਹਪੁਰ ਕੰਢੀ ਡੈਮ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ ਕਿਉਂਕਿ ਇਹ ਪ੍ਰੋਜੈਕਟ ਜਿਹੜਾ ਕਾਫੀ ਥੇਰ ਤੋਂ ਨਿਰਮਾਣधीन ਸੀਗਾ ਤੇ ਇਹ ਸ਼ਾਹਪੁਰ ਕੰਢੀ ਡੈਮ ਜਿਹੜਾ ਹੈ ਪੰਜਾਬ ਵਾਸਤੇ ਖਾਸ ਤੌਰ ਤੇ ਮਾਝੇ ਦੇ ਇਲਾਕੇ ਵਾਸਤੇ ਇੱਕ ਲਾਈਫਲਾਈਨ ਸਾਬਤ ਹੋਊਗਾ ਔਰ ਜਿੱਥੇ ਬਿਜਲੀ ਬਣੂਗੀ ਨਾਲ ਨਾਲ ਸਿੰਚਾਈ ਦੀਆਂ ਸਹੂਲਤਾਂ ਵੀ ਵਧਣਗੀਆਂ ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ ਤੇ ਕੱਲੇ ਬਿਜਲੀ ਨਾਲ ਘਰ ਨਹੀਂ ਰੌਸ਼ਨ ਹੋਣਗੇ ਨੌکریاں ਮਿਲਣਗੀਆਂ ਤਾਂ ਉਹਨਾਂ ਦੇ ਸੁਪਨੇ ਵੀ ਰੌਸ਼ਨ ਹੋਣਗੇ ਇਸ ਡੈਮ ਦੀ ਜਿਹੜੀ ਕੁੱਲ ਲਾਗਤ ਹੈ 3394.59 ਕਰੋੜ ਹੈ ਜਿਦੇ ਚ 80% ਯੋਗਦਾਨ ਪੰਜਾਬ ਦਾ 2694.02 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਖਰਚਾ 20% ਯੋਗਦਾਨ ਜਿਹੜਾ ਉਹ ਕੇਂਦਰ ਦਾ 700 ਕਰੋੜ ਰੁਪਏ ਦੇ ਲਗਭਗ ਉਹਨਾਂ ਦਾ ਯੋਗਦਾਨ 3171 1 ਕੜ ਦੇ ਲਗਭਗ ਜ਼ਮੀਨ ਐਕਵਾਇਰ ਕੀਤੀ ਗਈ ਜਿਹਦੇ ਚੋ 1600 43.70 ਏਕੜ ਜ਼ਮੀਨ ਜਨਨ ਕਿ ਮੋਰ 50% ਪੰਜਾਬ ਨਾਲ ਸੰਬੰਧਿਤ ਤੇ 1527.95 ਜੰਮੂ ਕਸ਼ਮੀਰ ਨਾਲ ਸੰਬੰਧਿਤ ਜ਼ਮੀਨ ਹੈ ਜਿਹੜੀ ਐਕਵਾਇਰ ਇਸ ਪ੍ਰੋਜੈਕਟ ਵਾਸਤੇ ਕੀਤੀ ਗਈ 5000 ਹਕਟੇਰ ਜਨਨ ਕਿ ਲਗਭਗ 12500 ਏਕੜ ਰਕਬੇ ਲਈ ਸਿੰਚਾਈ ਦਾ ਪ੍ਰਬੰਧ ਇਸ ਡੈਮ ਦੇ ਚੱਲਣਾ ਹੋਊਗਾ 206 ਮੈਗਾਵਾਟ ਦੇ ਦੋ ਬਿਜਲੀ ਘਰ ਬਣਾਏ ਜਾ ਰਹੇ ਨੇ ਇਹਦਾ 75% ਕੰਮ ਮੁਕੰਮਲ ਹੋ ਗਿਆ ਤੇ ਮਾਰਚ 2026 ਤੱਕ ਇਹ ਸਾਰਾ ਕੰਪਲੀਟ ਹੋ ਜਾਊਗਾ ਤੇ ਬਿਜਲੀ ਦਾ ਉਤਪਾਦਨ ਜਿਹੜਾ ਹੈ ਬਿਜਲੀ ਦੀ ਪ੍ਰੋਡਕਸ਼ਨ ਜਿਹੜੀ ਹੈ ਸ਼ੁਰੂ ਹੋ ਜਾਊਗੀ ਤੇ ਸ਼ਾਹਪੁਰ ਕੰਡਿਡੈਂਟ ਦੇ ਨਿਰਮਾਣ ਤੋਂ ਪਹਿਲਾਂ ਰਣਜੀਤ ਸਾਗਰ ਪਾਵਰ ਹਾਊਸ ਤੁਸੀਂ ਜਾਣਦੇ ਹੋ ਸਵੇਰ ਤੇ ਸ਼ਾਮ ਦੇ ਪੀਕ ਲੋਡ ਦੌਰਾਨ 600 ਮੈਗਾਵਾਟ ਦੀ ਪੂਰੀ ਸਮਰੱਥਾ ਜਿਹੜੀ ਹੈ ਉਹ ਤੇ ਕੰਮ ਕਰਦੇ ਯੋਗ ਨਹੀਂ ਸੀਗਾ ਕਿਉਂਕਿ ਡਾਊਨਸਟ੍ਰੀਮ ਸਟੋਰੇਜ ਜਿਹੜਾ ਹੈ ਉਹ ਉਹਦੀ ਅਨਹੋਂਦ ਕਰਕੇ ਪਾਣੀ ਜਿਹੜਾ ਥੋੜਾ ਜਿਹਾ ਹਿੱਸਾ ਪਾਣੀ ਦਾ ਜਿਹੜਾ ਪਾਕਿਸਤਾਨ ਵੱਲ ਵਹਿ ਜਾਂਦਾ ਸੀਗਾ ਤੋਂ ਸ਼ਾਹਪੁਰ ਕੰਡੀ ਡੈਮ ਦੇ ਚਾਲੂ ਹੋਣ ਨਾਲ ਰਣਜੀਤ ਸਾਗਰ ਪਾਵਰ ਹਾਊਸ ਨੇ ਪੀਕ ਡਿਮਾਂਡ ਨੂੰ ਪੂਰਾ ਕਰਦੇ 600 ਮੈਗਾਵਾਟ ਦੀ ਜਿਹੜੀ ਪੂਰੀ ਸਮਰੱਥਾ ਹੈ ਆਪਣੀ ਉਹ ਤੇ ਬਿਜਲੀ ਪੈਦਾ ਸ਼ੁਰੂ ਕਰਨ ਕਰਤੀ ਹੈ ਬਿਜਲੀ ਪੈਦਾ ਕਰਨੀ ਸ਼ੁਰੂ ਕਰਤੀ ਹੈ। ਤੋਂ ਇਹ ਡੈਮ ਜਿਹੜਾ ਪਾਵਰ ਹਾਊਸ ਹਾਂ ਤੋਂ 206 ਮੈਗਾਵਾਟ ਦੀ ਬਾਦੂ ਬਿਜਲੀ ਜਿਹੜੀ ਆ ਮਾਰਚ 2026 ਤੱਕ ਉਹ ਪੂਰਾ ਹੋ ਜਾਊਗਾ ਪ੍ਰੋਜੈਕਟ ਬਾਦੂ ਬਿਜਲੀ ਪੈਦਾ ਕਰਨ। ਤਿੰਨ ਨਵੀਆਂ ਨਹਿਰਾਂ ਦਾ ਨਿਰਮਾਣ ਵੀ ਅੰਤਮ ਪੜਾਤੇ ਇਸ ਡੈਮ ਦੇ ਕਾਰਨ ਜਿਹੜੀਆਂ ਨਹਿਰਾਂ ਬਣਣੀਆਂ ਤੇ ਝੀਲ ਵੀ ਇਸ ਦੇ ਨਾਲ ਸੰਬੰਧਿਤ ਇੱਕ ਬਣਾਈ ਗਿਆ ਆਉਣ ਵਾਲੇ ਦਿਨਾਂ 'ਚ ਚਮਰੋੜ ਨੂੰ ਇਹ ਇਸ ਝੀਲ ਨੂੰ ਇੱਕ ਟੂਰਿਸਟ ਹੱਬ ਵੱਲੋਂ ਵਜੋਂ ਅਸੀਂ ਵਿਕਸਤ ਕਰ ਰਹੇ ਹਾਂ ਬਹੁਤ ਸਾਰੀਆਂ ਮੀਟਿੰਗਾਂ ਇਹ ਇਸ ਬੰਦ ਚ ਹੋ ਗਈਆਂ ਕਈ ਵਾਰੀ ਮੈਂ ਆਇਆ ਵੀ ਹਾਂ ਇੱਥੇ ਤੇ ਚਮਰੋੜ ਲੇਕ ਜਿਹੜੀ ਹੈ ਉਹ ਰੰਜੀ ਸਾਗਰ ਸ਼ਾਹਪੁਰ ਕੰਡੀ ਤੋਂ ਇਹ ਇਲਾਕਾ ਜਿਹੜਾ ਕਿਉਂਕਿ ਇੱਥੇ ਖੇਤੀ ਦਾ ਜ਼ਿਆਦਾ ਨਹੀਂ ਸਕੋਪ ਹੈਗਾ ਤਾਂ ਟੂਰਿਜ਼ਮ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਇੱਥੇ ਡਿਵੈਲਪ ਕੀਤਾ ਜਾ ਸਕਦਾ ਕਿਉਂਕਿ 에어ਪੋਰਟ ਵੀ ਨੇੜੇ ਆ ਇਧਰੋਂ ਦਲਹੌਜ਼ੀ ਧਰਮਸ਼ਾਲਾ ਉਹ ਵੀ ਨੇੜੇ ਨੇ ਤੇ ਧਾਰਮਿਕ ਟੂਰਿਜ਼ਮ ਲਈ ਬਹੁਤ ਸਾਰੇ ਲੋਕ ਇੱਥੋਂ ਦੀ ਜਾਂਦੇ ਨੇ ਸੋ ਇਸ ਪ੍ਰੋਜੈਕਟ ਦਾ ਜਿੱਥੇ ਕਿਸਾਨਾਂ ਨੂੰ ਨਵੀਆਂ ਨਹਿਰਾਂ ਬਣਨ ਨਾਲ ਸਿੰਚਾਈ ਦਾ ਬਿਜਲੀ ਦਾ ਤੇ ਇਨਫਰਾਸਟ੍ਰਕਚਰ ਦੇ ਬਣਨਾ ਰੋਜ਼ਗਾਰ ਦੇ ਨਾਲ ਨਾਲ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਸਾਡੇ ਕੋਲ ਇੱਕ ਹੋਰ ਟੂਰਿਸਟ ਪਲੇਸ ਜਿਹੜੀ ਹੈ ਉਹ ਡਿਵੈਲਪ ਹੋ ਰਹੀ ਹੈ